ਕੰਚਨ ਕੁਮਾਰੀ ਕਤਲਕਾਂਡ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ, ਖਾਸ ਤੌਰ ਦੇ ਉੱਤੇ ਜਦੋਂ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਆਏ ਲੋਕਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਜਾਂ ਅਸਿੱਧੇ ਤੌਰ ਤੇ ਜਾਂ ਸਿੱਧੇ ਤੌਰ ਤੇ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਜਦੋਂ ਨਾਮ ਜੁੜ ਗਿਆ, ਉਸ ਤੋਂ ਬਾਅਦ ਚਰਚਾਵਾਂ ਅਲੱਗਾ ਹੋ ਗਈਆਂ। ਪਰ ਨਿਰੋਲ ਰੂਪ ਦੇ ਵਿੱਚ ਇਸ ਮਾਮਲੇ ਉੱਤੇ ਚਰਚਾ ਹੋਣੀ ਲਾਜ਼ਮੀ ਹੈ। ਇੱਕ ਦੋ ਗੱਲਾਂ ਹੋਰ ਨੇ, ਉਹਨਾਂ ਬਾਰੇ ਵੀ ਚਰਚਾ ਜ਼ਰੂਰੀ ਹੈ ਔਰ ਇਹਨਾਂ ਮਸਲਿਆਂ ਬਾਰੇ ਚਰਚਾ ਕਰਨ ਲਈ ਅੱਜ ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ ਸੁਨੀਲ ਰੁਦਰਾ ਜੀ ਮੌਜੂਦ ਨੇ। ਰੁਦਰਾ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਰੁਦਰਾ ਜੀ, ਦੋ ਦਿਨ ਤੋਂ ਇੱਕ ਲਾਸ਼ ਗੱਡੀ 'ਚ ਪਈ ਰਹੀ ਔਰ ਇਨਫਲੂਐਂਸਰ ਦੀ ਲਾਸ਼ ਸੋਸ਼ਲ ਮੀਡੀਆ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਫੇਮਸ ਹੈ ਕੁੜੀ, ਜਾਂ ਕਹਿ ਦਈਏ ਸੀ, ਉਹਦੀ ਲਾਸ਼ ਬਰਾਮਦ ਹੁੰਦੀ ਹੈ ਔਰ ਨਿਹੰਗ ਸਿੰਘਾਂ ਦਾ ਨਾਮ ਆ ਗਿਆ। ਇੱਥੋਂ ਹੀ ਸ਼ੁਰੂ ਕਰਦੇ ਹਾਂ ਕਿ ਕਿਵੇਂ ਦੇਖਦੇ ਹੋ?
ਦੇਖੋ, ਮੈਂ ਸਮਝਦਾ ਕਿ ਇਹਨਾਂ ਨੂੰ ਜਾਂ ਤਾਂ ਆਪਣੇ ਆਪ ਨੂੰ ਬਾਣਾ ਜਿਹੜਾ ਲਾਹ ਦੇਣਾ ਚਾਹੀਦਾ, ਜੇ ਆਪਾਂ ਧਰਮ ਦੀ ਆਪ ਵੀ ਰੱਖਿਆ ਕਰਨੀ ਹੈ, ਕਿਉਂਕਿ ਨਿਹੰਗ ਸਿੰਘਾਂ ਦਾ ਨਾਮ ਇੱਕ ਬੜੀ ਪਵਿੱਤਰ ਫੌਜ ਦੇ ਨਾਲ, ਗੁਰੂਆਂ ਦੇ ਨਾਲ ਸਿੱਧੀ ਤੌਰ ਤੇ ਜੁੜਿਆ ਹੋਇਆ ਹੈਗਾ, ਹੈ ਨਾ। ਇਹ ਗੁਰੂਆਂ ਦੀ ਲਾਡਲੀ ਫੌਜ ਇਹਨੂੰ ਕਿਹਾ ਜਾਂਦਾ ਹੈਗਾ ਤੇ ਇਹਨਾਂ ਦਾ ਕੰਮ ਹੈਗਾ ਧਰਮ ਦੀ ਰੱਖਿਆ ਕਰਨੀ, ਹੈ ਨਾ, ਮਜਲੂਮਾਂ ਨੂੰ, ਔਰਤਾਂ ਨੂੰ ਬਚਾਉਣਾ। ਇਹਨਾਂ ਦਾ ਆਹ ਕੰਮ ਨਹੀਂ ਹੈਗਾ। ਜੇ ਤੁਹਾਨੂੰ ਕਿਤੇ ਵੀ ਇਹ ਲੱਗਦਾ ਕਿ ਮੈਂ ਇਹ ਕਰਨਾ ਹੈ ਨਾ, ਤੁਸੀਂ ਖਿਝੇ ਹੋਏ ਹੋ, ਦੁਖੀ ਆ ਦੁਖੀ ਹੋ ਜਾਂ ਤੁਹਾਡੀ ਸਮਝ ਦੇ ਵਿੱਚ, ਤੇ ਕਾਨੂੰਨ ਤੁਸੀਂ ਆਪਣੇ ਹੱਥ 'ਚ ਲੈਣਾ ਹੈਗਾ, ਘੱਟੋ ਘੱਟ ਬਾਣਾ ਜਿਹੜਾ ਉਹ ਉਹਦਾ ਨਿਰਾਦਰ ਨਹੀਂ ਕਰਨਾ ਚਾਹੀਦਾ ਹੈਗਾ, ਹੈ ਨਾ। ਫਿਰ ਸ੍ਰੀ ਸਾਹਿਬ ਸਾਡੇ ਕੋਲ ਹੈਗੇ ਆ, ਉਹਦੇ ਬੜੇ ਨਿਯਮ ਨੇ ਕਿ ਸ੍ਰੀ ਸਾਹਿਬ ਨੂੰ ਇਸਤੇਮਾਲ ਕਿੱਦਾਂ ਕਰਨਾ, ਕਿਹੜੇ ਕਿਹੜੇ ਮੌਕੇ 'ਤੇ ਕਰਨਾ ਹੈਗਾ ਵਾ, ਠੀਕ ਹੈ। ਜੇ ਅਸੀਂ ਉਹਨੂੰ ਐ ਐਜ਼ ਕਿਰਪਾਨ ਵਰਤਣਾ ਹੈਗਾ ਵਾ, ਤੇ ਫਿਰ ਮੈਂ ਸਮਝਦਾ ਹੈਗਾ ਕਿ ਕਿਤੇ ਨਾ ਕਿਤੇ ਅਸੀਂ ਅਸੀਂ ਵੀ ਦੋਖੀ ਹੈਗੇ ਆ, ਹੈ ਨਾ। ਉਹ ਤਾਂ ਗੱਲ ਆਪਾਂ ਦੇਖਣੀ ਨਹੀਂ, ਅਸੀਂ ਦੂਜਿਆਂ ਦੀ ਮੋਰਲ ਪੁਲਿਸਿੰਗ ਕਰਨੀ ਹੈ ਕਿ ਉਹ ਇੱਦਾਂ ਕਿਉਂ ਕਹਿੰਦੀ, ਉਹ ਇਨਫਲੂਐਂਸਰ ਨੇ ਜਿਹੜਾ ਇਹ ਕਿਉਂ ਕਿਹਾ, ਹੈ ਨਾ, ਇੱਦਾਂ ਦੀਆਂ ਗੱਲਾਂ ਕਿਉਂ ਕਹੀਆਂ ਜਿਹੜੀਆਂ ਅਠਾਰਾਂ ਪਲੱਸ ਲੋਕਾਂ ਦੇ ਲਈ ਹੀ ਹੈ। ਤੋ ਉਹ ਖੁੱਲ੍ਹੇਆਮ ਸ਼ਰੇਆਮ ਜਿਹੜਾ ਆਪਣੇ ਮੀਡੀਆ 'ਤੇ ਆਪਣਾ ਜਿਹੜਾ ਉਹਦਾ ਇੰਸਟਾ ਚੈਨਲ ਹੈਗਾ ਵਾ, ਉਸ 'ਤੇ ਇੱਦਾਂ ਦੀਆਂ ਗੱਲਾਂ ਕਿਉਂ ਕਰਦੀ ਹੈਗੀ ਆ? ਬਹੁਤ ਬੰਦੇ ਕਰਦੇ ਨੇ, ਬਹੁਤ ਬੰਦੇ ਕਰਦੇ ਨੇ, ਹੈ ਨਾ। ਤੁਸੀਂ ਹੁਣ ਸਾਰਿਆਂ ਦੇ ਪਿੱਛੇ ਪਿੱਛੇ ਕਿਰਪਾਨਾਂ ਲੈ ਕੇ ਥੋੜ੍ਹਾ ਘੁੰਮੋਗੇ, ਠੀਕ ਹੈ। ਉਹਨਾਂ ਦੀ ਕੰਪਲੇਂਟ ਦਿਓ ਤੁਸੀਂ। ਜੇ ਤੁਸੀਂ ਐਕਚੁਅਲ ਦੇ ਵਿੱਚ ਸਮਝਦੇ ਹੋ ਕਿ ਉਹਨੇ ਕੌਰ ਨਾਂ ਦਾ ਇਸਤੇਮਾਲ ਕੀਤਾ, ਤੇ ਤੁਸੀਂ ਉਹ ਬੰਦੇ ਵੀ ਦੇਖੋ ਜਿਨ੍ਹਾਂ ਨੇ, ਜਿਹੜੇ ਪਾਸਟਰ ਹੈਗੇ ਆ, ਹੈ ਨਾ, ਬਜਿੰਦਰ ਸਿੰਘ ਹੈਗਾ, ਉਹਦੀ ਪਤਨੀ ਕੌਰ ਇਸਤੇਮਾਲ ਕਰਦੀ ਹੈਗੀ ਆ। ਉਹ ਐਕਚੁਅਲੀ ਤਾਂ ਸਿੱਖ ਧਰਮ ਦਾ ਘਾਣ ਉਹ ਕਰਦੇ ਆ, ਠੀਕ ਹੈ। ਇਕੱਲਾ ਸਿੱਖ ਧਰਮ ਦਾ ਨਹੀਂ, ਹਿੰਦੂਆਂ ਦਾ ਵੀ ਬਹੁਤ ਜ਼ਿਆਦਾ ਉਹਨਾਂ ਨੇ ਧਰਮ ਪਰਿਵਰਤਨ ਕਰਾਇਆ। ਉਹਨਾਂ ਦੇ ਹਰ ਮਹੀਨੇ ਜਿਹੜੇ ਆ ਦੋ ਤਿੰਨ ਦੋ ਤਿੰਨ ਪ੍ਰੋਗਰਾਮ ਹੁੰਦੇ ਹੈਗੇ ਆ ਪੰਜਾਬ ਦੇ ਜਿਹੜੇ ਸੀਮਾ ਵਰਤੀ ਪਿੰਡ ਹੈਗੇ ਆ, ਹੈ ਨਾ, ਜਿਹੜੇ ਬਾਰਡਰ ਦੇ ਕੋਲ ਇਲਾਕੇ ਨੇ, ਉਹਨਾਂ ਵਿੱਚ ਜਾ ਕੇ ਉਹ ਗਰੀਬ ਜਿਹੜੇ ਪਰਿਵਾਰ ਦੇਖਦੇ ਨੇ ਜਾਂ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਪੈਸੇ ਦਾ ਜਾਂ ਕਿਸੇ ਹੋਰ ਲਾਲਚ ਆ ਜਾਂਦਾ ਕਿ ਸ਼ਾਇਦ ਅਸੀਂ ਕ੍ਰਿਸਚਨ ਧਰਮ ਨਾਲ ਜੁੜ ਕੇ ਅਸੀਂ ਬਿਹਤਰ ਹੋ ਜਾਵਾਂਗੇ, ਜਿੱਦਾਂ ਦੀ ਉਹ ਗੱਲਾਂ ਕਰਦੇ ਆ, ਫਿਰ ਉਹ ਆਹ ਬਿਮਾਰੀਆਂ ਦਾ ਬਹਾਨਾ ਕਰਦੇ, ਅਸੀਂ ਠੀਕ ਕਰਾਂਗੇ, ਚੰਗਾਈ ਸਭਾ ਜਿਹੜੀਆਂ ਹੈਗੀਆਂ, ਹੈ ਨਾ, ਉਹ ਐਕਚੁਅਲ ਦੇ ਵਿੱਚ ਧਰਮ ਦਾ ਘਾਣ ਉਹ ਕਰਦੇ ਪਏ ਹੈਗੇ ਆ, ਠੀਕ ਹੈ। ਉਹਨਾਂ ਨੂੰ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ, ਹੈ ਨਾ, ਉਹਨਾਂ ਦੇ ਮਗਰ ਫੈਨ ਜਿਹੜੀ ਉਹਨਾਂ ਦੀ ਫੋਲੋਇੰਗ ਐਡੀ ਜ਼ਬਰਦਸਤ ਹੈਗੀ ਆ, ਠੀਕ ਹੈ। ਉਹਨਾਂ ਨੂੰ ਗ੍ਰਿਫਤਾਰ ਕਰਨਾ ਪਾਸਟਰ ਬਜਿੰਦਰ ਸਿੰਘ ਨੂੰ ਵੀ ਇੱਕ ਵਾਰੀ ਆਸਾਨ ਕੰਮ ਨਹੀਂ ਮੰਨਿਆ ਜਾਂਦਾ ਸੀਗਾ, ਹੈ ਨਾ। ਅਤੇ ਅਸੀਂ ਜਿਹੜਾ ਇੱਕ ਔਰਤ ਜਿਹੜੀ ਨਿਹੱਥੀ ਹੈਗੀ ਆ, ਉਹਨੂੰ ਬਹਾਨੇ ਸਿਰ ਬੁਲਾਉਂਦੇ ਹਾਂ, ਉਸ ਤੋਂ ਬਾਅਦ ਉਹਨੂੰ ਕਾਰ 'ਚ ਬਿਠਾਉਂਦੇ ਹਾਂ ਤਾਂ ਉਹਦਾ ਗਲਾ ਘੋਟ ਦਿੰਦੇ ਹੈਗੇ ਆ, ਜਿੱਦਾਂ ਕਿ ਪੁਲਿਸ ਨੇ ਦੱਸਿਆ ਹੈਗਾ ਵਾ, ਹੈ ਨਾ। ਅਤੇ ਮੈਂ ਸਮਝਦਾ ਇਹ ਕੋਈ ਬਹਾਦਰੀ ਦੀ ਕਾਰਨ ਨਹੀਂ ਹੈਗਾ, ਇਹ ਜਿਹੜਾ ਕਾਇਰਤਾ ਦੀ ਨਿਸ਼ਾਨੀ ਹੈਗਾ ਵਾ।
ਅੱਛਾ, ਆਪਾਂ ਦੂਸਰਾ ਪੱਖ ਵੀ ਇੱਕ ਵਾਰੀ ਫਰੋਲਦੇ ਹਾਂ, ਕਿਉਂਕਿ ਜਿਹੜੀ ਜਿਹੜੀ ਗੱਲ ਦੂਸਰੇ ਪੱਖ ਤੋਂ ਆਈ ਆ, ਉਹ ਕਹਿੰਦੇ ਕਿ ਸਾਡਾ ਸੱਭਿਆਚਾਰ ਇਹ ਨਹੀਂ ਸਿਖਾਉਂਦਾ। ਵੈਸੇ ਕਿਸੇ ਕਿਸੇ ਪੱਖ ਦਾ ਮੈਂ ਪੱਖ ਨਹੀਂ ਪੂਰਦਾ, ਪਰ ਤਾਂ ਵੀ ਰੁਦਰਾ ਜੀ, ਭਾਰਤ ਭਾਰਤ ਦਾ ਸੱਭਿਆਚਾਰ ਅਸਲ 'ਚ ਸਾਨੂੰ ਇਹ ਨਹੀਂ ਸਿਖਾਉਂਦਾ ਕਿ ਅਸੀਂ ਆਪਣੇ ਰਿਸ਼ਤਿਆਂ ਨੂੰ ਇਸ ਤਰ੍ਹਾਂ ਇਸ ਪੈਮਾਨੇ ਤੇ ਆਪਾਂ ਗਿਣੀਏ। ਹਾਲਾਂਕਿ ਸਾਡੇ ਲਈ ਸਾਰੇ ਰਿਸ਼ਤੇ ਸਨਮਾਨਯੋਗ ਹੈਗੇ ਨੇ, ਸਹੁਰੇ ਦਾ ਤੇ ਨੂੰਹ ਦਾ, ਜੀਜੇ ਦਾ ਤੇ ਸਾਲੀ ਦਾ, ਦਿਓਰ ਦਾ ਭਰਜਾਈ ਦਾ, ਪਰ ਇਸ ਬੀਬੀ ਨੇ ਅਸਲੋਂ ਇਹਨਾਂ ਰਿਸ਼ਤਿਆਂ ਨੂੰ ਇਸ ਤਰ੍ਹਾਂ ਪ੍ਰਸਤੁਤ ਕੀਤਾ ਕਿ ਉਹ ਸ਼ਰੇਆਮ ਕਹਿੰਦੀ ਸੀ ਕਿ ਜਿਹੜੀਆਂ ਨੂੰਹਾਂ ਆਪਣੇ ਸਹੁਰੇ ਦੇ ਨਾਲ ਰਿਲੇਸ਼ਨ 'ਚ ਹੈਗੀਆਂ ਨੇ, ਜਿਹੜੀਆਂ ਸਾਲੀਆਂ ਆਪਣੇ ਜੀਜੇ ਨਾਲ ਰਿਲੇਸ਼ਨ 'ਚ ਹੈਗੀਆਂ, ਉਹ ਮੈਨੂੰ ਲਾਈਕ ਕਰੋ। ਐ ਕਹਿਣ ਦੀਆਂ ਗੱਲਾਂ ਥੋੜ੍ਹਾ ਨਾ ਹੁੰਦੀਆਂ।
ਦੇਖੋ, ਇਹ ਗੱਲਾਂ ਬਹੁਤ ਗਲਤ ਨੇ, ਇਸ 'ਚ ਕੋਈ ਸ਼ੱਕ ਨਹੀਂ ਹੈਗਾ ਕਿ ਉਹਦੀਆਂ ਜਿਹੜੀਆਂ ਗੱਲਾਂ ਬਾਤਾਂ ਸੀ ਉਹ ਸਾਡੀ ਸੱਭਿਅਤਾ ਦੇ ਨਾਲ ਕਿਤੇ ਵੀ ਮੈਚ ਨਹੀਂ ਕਰਦੀਆਂ ਹੈਗੀਆਂ, ਹੈ ਨਾ। ਅਤੇ ਉਹਦੀਆਂ ਕੁਛ ਵੀਡੀਓ ਮੈਂ ਦੇਖੀਆਂ, ਪਰ ਉਹਨਾਂ ਦਾ ਇਹ ਮਤਲਬ ਨਹੀਂ ਅਸੀਂ ਉਹਦਾ ਕਤਲ ਕਰ ਦਈਏ, ਹੈ ਨਾ। ਉਹਦਾ ਜੀਉ ਜੀਉਣ ਦਾ ਹੱਕ ਹਰ ਇੱਕ ਨੂੰ ਹੈਗਾ, ਅਸੀਂ ਕਿਸੇ ਦੀ ਜਾਨ ਲੈਣ ਦਾ ਹੱਕ ਨਹੀਂ ਰੱਖਦੇ ਕਦੀ ਵੀ, ਕਿਸੇ ਦਾ ਵੀ, ਕਿਸੇ ਨੂੰ ਵੀ ਮਾਰਨਾ ਜਿਹੜਾ ਉਹ ਮੈਂ ਸਮਝਦਾ ਹੈਗਾ ਬਹੁਤ ਹੀ ਗਲਤ ਗੱਲ ਹੈਗੀ ਆ। ਇਹਦੇ ਨਾਲ ਇੱਕ ਗਲਤ ਪ੍ਰੈਜ਼ੀਡੈਂਟ ਸੈਟਅਪ ਹੋਏਗਾ ਅਤੇ ਇਹ ਸਾਨੂੰ ਇਹਦਾ ਪ੍ਰਚਾਰ ਨਹੀਂ ਕਰਨਾ ਚਾਹੀਦਾ ਇਹਨੂੰ, ਸਗੋਂ ਇਸ ਨੂੰ ਕੰਡੈਮ ਕਰਨਾ ਚਾਹੀਦਾ।
ਹੋਣਾ ਕੀ ਚਾਹੀਦਾ ਸੀ ਜੇ ਕਤਲ, ਜੇ ਜਿਵੇਂ ਤੁਸੀਂ ਕਹਿੰਦੇ, ਆਪਾਂ ਦਸ ਗੱਲ ਕਰਦੇ ਹਾਂ ਕਿ ਕਤਲ ਨਹੀਂ ਹੋਣਾ ਚਾਹੀਦਾ, ਜ਼ਾਹਿਰ ਕਤਲ ਨਹੀਂ ਹੋਣਾ ਚਾਹੀਦਾ, ਹਿਊਮਨ ਰਾਈਟਸ ਹੈ ਉਹਦੇ ਕੋਲ, ਪਰ ਹੋਣਾ ਕੀ ਚਾਹੀਦਾ ਸੀ?
ਦੇਖੋ, ਤੁਹਾਡੇ ਕੋਲ ਹੋਰ ਬੜੇ ਰਾਈਟਸ ਨੇ, ਤੁਸੀਂ ਸ਼ਿਕਾਇਤ ਕਰ ਸਕਦੇ ਹੋ, ਹੈ ਨਾ, ਪੁਲਿਸ 'ਚ ਸ਼ਿਕਾਇਤ ਕਰ ਸਕਦੇ ਹੈਗੇ ਹੋ, ਤੁਸੀਂ ਉਹਨੂੰ ਗੱਲਬਾਤ ਦਾ ਨਿਮੰਤਰਣ ਦੇ ਦਿੰਦੇ ਕਿਤੇ ਬੈਠ ਕੇ, ਹੈ ਨਾ। ਅੱਗੇ ਵੀ ਇਸੇ ਬੰਦੇ ਨੇ ਜਿਹੜਾ ਇਹਦੇ ਵਿੱਚ ਮੇਨ ਅਕਿਊਜ਼ਡ ਹੈਗਾ ਵਾ, ਹੈ ਨਾ, ਅੰਮ੍ਰਿਤਪਾਲ ਸਿੰਘ ਮਹਿਰਾ ਉਹਦਾ ਮੇਰੇ ਖਿਆਲ ਨਾਮ ਹੈਗਾ, ਅਤੇ ਉਹਨੇ ਪਹਿਲੇ ਵੀ ਇੱਕ ਬੀਬੀ ਜਿਹੜੀ ਖੁਰਾਨਾ ਕੁਛ ਕਰਕੇ ਸੀ ਸ਼ਾਇਦ, ਅਤੇ ਉਹਨੂੰ ਇਹ ਬੁਲਾਇਆ, ਗੱਲਬਾਤ ਗੱਲਬਾਤ ਹੈ ਦੀਪਿਕਾ ਲੂਥਰਾ, ਹਾਂ, ਉਹਨੂੰ ਜਿਹੜਾ ਬੁਲਾਇਆ, ਉਹਨਾਂ ਗੱਲਬਾਤ ਹੋਈ ਹੈ ਨਾ, ਜਿਹੜਾ ਮਿਊਚੁਅਲ ਤੌਰ 'ਤੇ ਉਹ ਸੈਟਅਪ ਹੋਈ, ਅਤੇ ਉਸ ਤੋਂ ਬਾਅਦ ਉਹ ਮੈਂ ਉਹਦੀ ਵੀਡੀਓ ਕੋਈ ਦੇਖੀ ਨਹੀਂ ਕੋਈ ਇੱਦਾਂ ਦੀ ਜਿਹੜੀ ਹੈਗੀ, ਉਹ ਪ੍ਰਚਾਰ ਹੀ ਕਰਦੇ ਦੇਖੀ ਕੱਪੜਿਆਂ ਦਾ, ਹੈ ਨਾ, ਖਾਣ ਪੀਣ ਦੀਆਂ ਆਈਟਮਾਂ ਦਾ ਪ੍ਰਚਾਰ ਕਰਦੇ ਦਿਖੀ ਹੈ, ਕਾਰਾਂ ਦੇ ਸ਼ੋਰੂਮਸ ਦਾ ਪ੍ਰਚਾਰ ਕਰਦੇ ਦਿਸੀ ਹੈ। ਉਸ ਤੋਂ ਬਾਅਦ ਮੈਂ ਉਹਦੀ ਦੇਖੀ ਨਹੀਂ, ਹਾਲਾਂਕਿ ਮੈਂ ਇੰਨਾ ਕੋਈ ਫੋਲੋ ਨਹੀਂ ਕਰਦਾ ਕਿਸੇ ਨੂੰ, ਠੀਕ ਆ, ਉਦੋਂ ਹੀ ਮੈਂ ਜਿਹੜਾ ਅੱਠ ਦਸ ਦਿਨ ਮੈਂ ਚੈੱਕ ਕਰਦਾ ਰਿਹਾ।
ਤੇ ਉਹਨੂੰ ਫੇਰ ਉਹਨੂੰ ਵੀ ਧਮਕੀ ਫੇਰ ਮਾਰੀ ਗਈ ਹੈ, ਠੀਕ ਹੈ। ਤੇ ਮੈਂ ਸਮਝਦਾ ਇੱਦਾਂ ਦੀ ਮੋਰਲ ਪੁਲਿਸਿੰਗ ਜਿਹੜੀ, ਤੁਸੀਂ ਜੀ ਗੱਲੀ ਬਾਤੀ ਕਰ ਲਓ, ਵੈਸੇ ਉਹ ਵੀ ਮੈਂ ਸਮਝਦਾ ਗਲਤ ਹੈ, ਤੁਸੀਂ ਕੰਪਲੇਂਟ ਦੇ ਦਿਓ, ਹੈ ਨਾ, ਫਿਰ ਤੁਹਾਡੇ ਕੋਲ ਪ੍ਰਦਰਸ਼ਨ ਦਾ ਹੱਕ ਹੈ, ਠੀਕ ਹੈ, ਤੁਸੀਂ ਉਹਦੇ ਖਿਲਾਫ ਪ੍ਰਦਰਸ਼ਨ ਕਰ ਸਕਦੇ ਹੋ। ਉਸ ਤੋਂ ਬਾਅਦ ਉਹਨਾਂ ਥੋੜ੍ਹਾ ਜਿਹਾ ਮਾਮਲਾ ਜਿਹੜਾ ਭਖਦਾ ਹੈਗਾ ਵਾ, ਉਹ 'ਚ ਇਨਕੁਆਇਰੀ ਹੁੰਦੀ ਹੈ ਤਾਂ ਆਪੇ ਆ ਜਾਊਗਾ। ਜੇ ਉਹ ਗਲਤ ਗੱਲਾਂ ਕਰਦੀ ਹੈ, ਜੇ ਉਹ ਕਿਸੇ ਧਰਮ ਦੇ ਖਿਲਾਫ ਗੱਲਾਂ ਕਰਦੀ ਹੈਗੀ ਆ, ਹਾਲਾਂਕਿ ਜਿਹੜੀਆਂ ਮੈਂ ਵੀਡੀਓ ਦੇਖੀਆਂ ਜਾਂ ਜਿਨ੍ਹਾਂ ਨੇ ਉਹਨੂੰ ਮਾਰਨ ਨੂੰ ਜਿਹੜਾ ਬਹੁਤ ਵਧੀਆ ਦੱਸਿਆ ਹੋਇਆ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਮੈਂ ਸੋਚਦਾ ਕਿ ਇੱਕ ਔਰਤ ਜਿਹੜੀ ਹੈ ਨਿਹੱਥੀ, ਉਹਨੂੰ ਔਰਤ ਨੂੰ ਮਾਰ ਦਿੱਤਾ ਗਿਆ, ਉਸ ਤੋਂ ਬਾਅਦ ਤੁਸੀਂ ਇੱਦਾਂ ਦੀਆਂ ਗੱਲਾਂ ਕਰਦੇ ਪਏ ਹੋ ਕਿ ਬਹੁਤ ਚੰਗਾ ਹੋਇਆ, ਠੀਕ ਹੈ। ਇਹਦਾ ਮਤਲਬ ਤੁਸੀਂ ਵੀ ਰਾਜੀ ਹੋ ਕਿ ਕੱਲ੍ਹ ਨੂੰ ਕੋਈ ਤੁਹਾਡੇ ਨਾਲ ਵੀ ਧੱਕਾ ਕਰ ਲੇ, ਹੈ ਨਾ। ਤੁਸੀਂ ਵੀ, ਹਰ ਬੰਦਾ ਹਰ ਚੀਜ਼ ਵਧੀਆ ਨਹੀਂ ਕਰਦਾ, ਕਿਤੇ ਨਾ ਕਿਤੇ ਗਲਤੀਆਂ ਅਸੀਂ ਵੀ ਕਰਦੇ ਹੈਗੇ ਆ। ਇਹਦਾ ਮਤਲਬ ਉਹ ਗਲਤੀਆਂ ਦੀ ਸਜ਼ਾ ਸਾਨੂੰ ਕੋਈ ਬੰਦਾ ਮਾਰ ਕੇ ਦੇਵੇ, ਅਸੀਂ ਇਹ ਹੱਕ ਨਹੀਂ ਰੱਖਦੇ ਕਦੇ ਵੀ।
ਪਰ ਇਹ ਵੀ ਇਹ ਵੀ ਇਲਜ਼ਾਮ ਲੱਗਿਆ ਨਾ ਰੁਦਰਾ ਜੀ ਕਿ ਪੁਲਿਸ ਦੇ ਉੱਤੇ ਵੀ ਜੇ ਦਾਰੋਮਦਾਰ ਛੱਡਿਆ ਜਾਂਦਾ, ਪੁਲਿਸ ਵੀ ਕਹਿੰਦੇ ਕੁਝ ਨਹੀਂ ਸੀ ਕਰ ਰਹੀ, ਲਗਾਤਾਰ ਕਹਿੰਦੇ ਕਿ ਸ਼ਿਕਾਇਤਾਂ ਦਿੱਤੀਆਂ ਗਈਆਂ। ਵੱਡੇ ਐਡਵੋਕੇਟ ਹੈਗੇ ਨੇ ਸਿਮਰਨਜੀਤ ਕੌਰ ਗਿੱਲ, ਉਹ ਸਾਫ਼ ਕਹਿੰਦੇ ਆ, ਕਹਿੰਦੇ ਕਿ ਮੈਂ ਸ਼ਿਕਾਇਤਾਂ ਦਿੱਤੀਆਂ ਤੇ ਕੋਈ ਕਾਰਵਾਈ ਨਹੀਂ ਹੋਈ।
ਦੇਖੋ, ਸ਼ਿਕਾਇਤਾਂ ਦਿੱਤੀਆਂ, ਉਸ ਤੋਂ ਬਾਅਦ ਤੁਸੀਂ ਪੈਰਵਾਈ ਕੀ ਕੀਤੀ? ਫਿਰ ਤੁਹਾਡੇ ਕ੍ਰੈਡੈਂਸ਼ੀਅਲਸ ਬੜੇ ਮੈਟਰ ਕਰਦੇ ਹੈਗੇ ਆ। ਮੈਂ ਇਸ ਗੱਲ ਨੂੰ ਜਾਣਦਾ ਕਿ ਜਿਹੜੇ ਬੰਦੇ ਹੈਬੀਚੁਅਲ ਕੰਪਲੇਨੈਂਟ ਹੁੰਦੇ ਹੈਗੇ ਆ, ਇੱਦਾਂ ਦੇ ਬਹੁਤ ਨੇ, ਹੈ ਨਾ। ਮੈਂ ਕੁਛ ਨੂੰ ਜਲੰਧਰ ਦੇ ਵਿੱਚੋਂ ਵੀ ਜਾਣਦਾ ਹੈਗਾ ਵਾ, ਤੇ ਉਹ ਹੈਬੀਚੁਅਲ ਕੰਪਲੇਨੈਂਟਸ ਦੀ ਜਿਹੜੀਆਂ ਗੱਲਾਂ ਤੇ ਗੌਰ ਪੱਤਰਕਾਰ ਵੀ ਨਹੀਂ ਕਰਦੇ ਬਹੁਤਾ, ਹੈ ਨਾ। ਤੇ ਤੇ ਜਿਹੜੇ ਬੰਦੇ ਤੇ ਉਹ ਮਤਲਬ ਹੈਬੀਚੁਅਲ ਕੰਪਲੇਨੈਂਟਸ ਦੀਆਂ ਗੱਲਾਂ ਤੇ ਗੌਰ ਜਿਹੜੇ ਪੱਤਰਕਾਰ ਵੀ ਨਹੀਂ ਕਰਦੇ, ਪੁਲਿਸ ਵੀ ਨਹੀਂ ਕਰਦੀ, ਤਾਂ ਹੋਰ ਬੰਦੇ ਵੀ ਨਹੀਂ ਕਰਦੇ, ਹੈ ਨਾ, ਕਿਉਂਕਿ ਉਹਨਾਂ ਦਾ ਕੰਮ ਰੋਜ਼ ਦਾ ਹੀ ਇਹੀ ਹੁੰਦਾ ਹੈਗਾ ਵਾ। ਤੇ ਹੋ ਸਕਦਾ ਉਹ ਜਿਹੜੀ ਲੇਡੀਜ਼ ਹੈ, ਮੈਂ ਨਹੀਂ ਜਾਣਦਾ ਉਹਨਾਂ ਨੂੰ, ਠੀਕ ਹੈ, ਤੇ ਉਹਨਾਂ ਦੀ ਕੀ ਕ੍ਰੈਡੈਂਸ਼ੀਅਲਸ ਨੇ, ਤੇ ਉਹ ਕ੍ਰੈਡੈਂਸ਼ੀਅਲਸ ਉਹਨਾਂ ਨੂੰ ਜਿਹੜਾ ਸੂਟੇਬਲ ਨਾ ਹੋਣ। ਜਲੰਧਰ ਦੇ ਵਿੱਚ ਤਾਂ ਇੱਦਾਂ ਦੇ ਇੱਕ ਕੰਪਲੇਨੈਂਟ ਨੂੰ ਉਹਨੂੰ ਵੀ ਜਿਹੜਾ ਕਤਲ ਕਰ ਦਿੱਤਾ ਗਿਆ ਪਿੱਛੇ ਜੇ, ਜੇ ਤੁਸੀਂ ਜਾਣਦੇ ਹੋਵੋ ਤਾਂ ਉਹਨੂੰ ਵੀ ਕਤਲ ਕੀਤਾ ਗਿਆ ਹੈਗਾ ਵਾ। ਤੇ ਪਰ ਇਹ ਚੀਜ਼ਾਂ ਜਿਹੜੀਆਂ, ਇਹ ਜੰਗਲ ਦਾ ਰਾਜ ਨਹੀਂ ਹੈਗਾ। ਅਸੀਂ ਲੋਕ ਸੋਸ਼ਲ ਸੱਭਿਅ ਸਮਾਜ ਦੇ ਵਿੱਚ ਰਹਿੰਦੇ ਹੈਗੇ ਆ, ਸਾਨੂੰ ਇੱਕ ਤਰੀਕੇ ਦਿੱਤੇ ਹੋਏ ਹੈਗੇ ਆ, ਸਾਡੇ ਆਪਣੇ ਫਰਜ਼ ਨੇ ਤੇ ਸਾਡੇ ਆਪਣੇ ਹੱਕ ਨੇ, ਹੈ ਨਾ। ਹੁਣ ਨਾ ਅਸੀਂ ਕਿਸੇ ਦਾ ਹੱਕ ਖੋਹ ਸਕਦੇ ਹੈਗੇ ਆ, ਜ਼ਿੰਦਗੀ ਦਾ ਹੱਕ ਤਾਂ ਕਦੇ ਵੀ ਨਹੀਂ ਖੋਹ ਸਕਦੇ ਅਸੀਂ, ਹੈ ਨਾ। ਤੇ ਫਰਜ਼ ਆਪਣੇ ਆਪਾਂ ਪੂਰੇ ਨਹੀਂ ਕਰਦੇ ਪਏ ਹੈਗੇ ਆ। ਤੇ
ਇੱਥੇ ਇੱਥੇ ਇੱਕ ਗੱਲ ਹੋਰ ਆ ਜਾਂਦੀ, ਮੈਨੂੰ ਮਾਫ ਕਰਨਾ ਮੈਂ ਕੱਟ ਰਿਹਾ। ਆਮ ਤੌਰ ਤੇ ਸਰਕਾਰਾਂ ਦੇ ਹੱਥ 'ਚ ਬੜਾ ਇਹ ਸੌਖਾ ਕੰਮ ਹੁੰਦਾ ਹੈ ਕਿ ਕੋਈ ਚੀਜ਼ ਸੋਸ਼ਲ ਮੀਡੀਆ ਤੋਂ ਚੱਕ ਦਿੱਤੀ ਜਾਵੇ, ਪੇਜ ਦੇ ਪੇਜ ਚੱਕ ਦਿੱਤੇ ਜਾਂਦੇ ਆ, ਵੀਡੀਓਜ਼ ਤਾਂ ਬੜੀ ਦੂਰ ਦੀ ਗੱਲ ਨੇ। ਤੇ ਹੁਣ ਤੱਕ ਕੋਈ ਐਕਸ਼ਨ ਕਿਉਂ ਨਹੀਂ ਕੀਤਾ ਗਿਆ? ਪੁਲਿਸ ਹੀ ਜੇ ਸਾਈਬਰ ਸੈੱਲ ਹੀ ਇੱਥੇ ਐਕਸ਼ਨ ਕਰਦਾ, ਛੋਟੇ ਛੋਟੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ, ਉਹਨਾਂ ਦੇ ਭਵਿੱਖ ਦਾ ਸਵਾਲ ਸੀਗਾ, ਤੇ ਇਹ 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 ਅਕਾਊਂਟ ਬੈਨ ਕਰਾਇਆ ਜਾਣਾ ਚਾਹੀਦਾ।
ਦੇਖੋ, ਮੈਂ ਕਹਿੰਦਾ ਜੇ ਤਾਂ ਇੱਦਾਂ ਦੀ ਕੋਈ ਗੱਲ ਹੈ ਤਾਂ ਅਕਾਊਂਟ ਬੈਨ ਹੋਣਾ ਚਾਹੀਦਾ ਸੀਗਾ, ਇਹ 'ਚ ਕੋਈ ਸ਼ੱਕ ਨਹੀਂ। ਇਸ 'ਤੇ ਕਾਰਵਾਈ ਵੀ ਹੋਣੀ ਚਾਹੀਦੀ ਸੀਗੀ ਤਾਂ ਇਹਨੂੰ ਫੜ ਕੇ ਅੰਦਰ ਵੀ ਕੀਤਾ ਜਾਣਾ ਚਾਹੀਦਾ ਸੀ। ਪਰ ਹੁਣ ਮੈਨੂੰ ਇੰਨੀ ਪੂਰਾ ਇਹਦਾ ਪਤਾ ਨਹੀਂ ਕਿ ਇਹਨੇ ਐਕਚੁਅਲ ਦੇ ਵਿੱਚ ਇੱਦਾਂ ਦੀਆਂ ਗੱਲਾਂ ਕੀਤੀਆਂ ਕਿ ਨਹੀਂ। ਕਈ ਵਾਰੀ ਇਹ ਹੁੰਦਾ ਸਾਨੂੰ ਲੱਗਦਾ, ਠੀਕ ਹੈ, ਸਾਨੂੰ ਲੱਗਦਾ ਕੀ ਹੈ ਤਾਂ ਹੁੰਦਾ ਕੀ ਹੈ, ਹੈ ਨਾ। ਅਸੀਂ ਤਾਂ ਇੱਦਾਂ ਦੀਆਂ ਬੜੀਆਂ ਵਾਰੀ ਗੱਲਾਂ ਦੇਖ ਚੁੱਕੇ ਨੇ। ਇਹਨਾਂ ਲੇਡੀਜ਼ ਨੇ ਜਿਹੜੇ ਵਕੀਲ ਨੇ ਕੀ ਸਬੂਤ ਦਿੱਤੇ ਨੇ, ਹੈ ਨਾ, ਇਹਨਾਂ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ, ਤਾਂ ਹੀ ਮੈਂ ਇੱਥੇ ਸਪਸ਼ਟ ਜਿਹੜੀ ਗੱਲ ਕਰ ਸਕਾਂਗਾ। ਪਰ ਜੇ ਇੱਦਾਂ ਦੀ ਗੱਲ ਹੋਈ ਹੈ ਕਿ ਬੱਚਿਆਂ ਦੇ ਨੂੰ ਆਪਣੇ ਪ੍ਰੋਗਰਾਮ ਦੇ ਵਿੱਚ ਜਿਹੜਾ ਬੁਲਾ ਕੇ ਉਹਨਾਂ ਨਾਲ ਇੱਦਾਂ ਦੀਆਂ ਗੱਲਾਂ ਗਲਤ ਕੀਤੀਆਂ ਹੈਗੀਆਂ, ਤੇ ਮੈਂ ਸਮਝਦਾ ਫਿਰ ਤਾਂ ਇੱਥੇ ਕਾਰਵਾਈ ਹੋਣੀ ਚਾਹੀਦੀ ਹੈਗੀ ਆ। ਇੱਥੇ ਤਾਂ ਫਿਰ ਪੁਲਿਸ ਦੀ ਕਮੀ ਹੈਗੀ ਆ ਜੇ ਇਹਨਾਂ ਨੇ ਪ੍ਰੋਪਰ ਕੰਪਲੇਂਟ ਕੀਤੀ ਆ। ਪਰ ਉਹ ਇਕੱਲੀ ਕੰਪਲੇਂਟ ਜਿਹੜੀ ਤੇ ਜੇ ਕਾਰਵਾਈ ਨਹੀਂ ਹੋਈ ਤਾਂ ਕੰਪਲੇਂਟ ਹੋਰ ਕਰਾਈਆਂ ਜਾ ਸਕਦੀਆਂ ਸੀ, ਕੋਈ ਉਹਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਸਕਦਾ, ਉਹਨੂੰ ਮਾਮਲੇ ਨੂੰ ਚੱਕੇ ਜਾ ਸਕਦੇ, ਮੀਡੀਆ 'ਚ ਅਪਰੋਚ ਕੀਤਾ ਜਾਣਾ ਚਾਹੀਦਾ ਸੀ, ਉਹ ਉਦੋਂ ਨਹੀਂ ਕੀਤਾ ਗਿਆ, ਹੈ ਨਾ। ਉਦੋਂ ਤਾਂ ਮੀਡੀਆ ਨੂੰ ਅਪਰੋਚ ਨਹੀਂ ਕੀਤਾ, ਹੁਣ ਉਹ ਮੈਡਮ ਨੇ ਮੀਡੀਆ ਨੂੰ ਅਪਰੋਚ ਕੀਤਾ ਕਿ ਮੈਂ ਤਾਂ ਇਹਦੀ ਸ਼ਿਕਾਇਤਾਂ ਕੀਤੀਆਂ, ਕੁਛ ਨਹੀਂ ਹੋ ਰਿਹਾ, ਤੇ ਨਾਲ ਇਹ ਗੱਲ ਕਹੀ ਹੈ ਕਿ ਜੈਸੀ ਕਰਨੀ ਵੈਸੀ ਭਰਨੀ, ਠੀਕ ਹੈ। ਹੁਣ ਪਤਾ ਨਹੀਂ ਤੁਸੀਂ ਕਿੰਨੀਆਂ ਕੁ ਗੱਲਾਂ ਇੱਦਾਂ ਦੀਆਂ ਕੀਤੀਆਂ ਹੋਈਆਂ, ਮੈਂ ਪਤਾ ਨਹੀਂ ਇੱਦਾਂ ਦੀਆਂ ਕਿੰਨੀਆਂ ਗੱਲਾਂ ਕੀਤੀਆਂ ਹੋਈਆਂ ਜਿਹਦਾ ਜਿਹੜਾ ਸਾਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ ਆ। ਪਰ ਇਹ ਥੋੜ੍ਹਾ ਹੈ ਕਿ ਜਿਹੜਾ ਅਸੀਂ ਜਾਨ ਲੈ ਲਈਏ ਇੱਕ ਦੂਜੇ ਦੀ, ਗਲਤ ਗੱਲ ਹੈ।
ਅੱਛਾ, ਮੈਂ ਜੇ ਇਸ ਪੂਰੇ ਮੈਟਰ ਨੂੰ ਦੇਖਾਂ, ਹੁਣ ਤਾਂ ਚਲੋ ਨਿਹੰਗ ਸਿੰਘਾਂ ਦਾ ਨਾਮ ਵਿੱਚ ਆ ਗਿਆ, ਹੁਣ ਪੁਲਿਸ ਦੀ ਕਾਰਵਾਈ ਕਿੱਦਾਂ ਦੀ ਚੱਲਦੀ ਪਈ ਆ? ਰੁਦਰਾ ਜੀ, ਇਹਦੇ ਉੱਤੇ ਵੀ ਝਾਤ ਮਾਰੀਏ।
ਦੇਖੋ, ਤਿੰਨ ਇਹਦੇ ਵਿੱਚ ਉਹਨਾਂ ਨੇ ਬੰਦੇ ਨਾਮਜ਼ਦ ਕੀਤੇ ਹੈਗੇ ਆ, ਜਿਨ੍ਹਾਂ 'ਚ ਦੋ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਵਾ, ਹੈ ਨਾ, ਤੇ ਇੱਕ ਨੂੰ ਜਿਹੜਾ ਇੱਕ ਦੀ ਭਾਲ ਜਾਰੀ ਹੈਗੀ ਆ, ਅੰਮ੍ਰਿਤਪਾਲ ਸਿੰਘ ਦੀ ਭਾਲ ਜਾਰੀ ਹੈਗੀ ਆ। ਉਹਦੇ ਬਿਆਨ ਜਿਹੜੇ ਆਏ ਆ, ਉਹਨੇ ਇਸ ਗੱਲ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮੈਂ ਜਿਹੜਾ ਕਤਲ ਇਸ ਕਰਕੇ ਕੀਤਾ ਹੈਗਾ। ਪਰ ਕਤਲ ਨੂੰ ਜਸਟੀਫਾਈ ਤਾਂ ਸਾਰੇ ਹੀ ਕਰਦੇ ਨੇ, ਜੇਲ੍ਹਾਂ 'ਚ ਬੈਠੇ ਸਾਰੇ ਆਪਣੇ ਆਪ ਨੂੰ ਜਸਟੀਫਾਈ ਕਰਦੇ ਆ ਕਿ ਮੈਂ ਇਸ ਲਈ ਮਾਰਿਆ ਸੀ, ਮੈਂ ਉਸ ਲਈ ਮਾਰਿਆ ਸੀਗਾ, ਠੀਕ ਹੈ। ਪਰ ਉਹ ਕਤਲ ਨੂੰ ਜਸਟੀਫਾਈ ਕਰਨਾ ਇਹ ਸੱਭਿਅ ਸਮਾਜ ਦੀ ਜਿਹੜੀ ਨੀਂਵ ਨੂੰ ਹਿਲਾਉਣਾ ਵਾ, ਠੀਕ ਹੈ। ਤਾਂ ਮੈਂ ਸਮਝਦਾ ਇਹਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ।
ਪੁਲਿਸ ਦੇ ਵੱਲੋਂ ਕੋਈ ਇੱਦਾਂ ਦੀ ਇਨਫੋਰਮੇਸ਼ਨ ਕਿ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਕੁਝ ਤਲਾਸ਼ੀ ਬਿਆਨ ਜਾਂ ਕੁਝ ਇਸ ਤਰ੍ਹਾਂ ਦੀ ਗੱਲ?
ਜੀ ਬਿਲਕੁਲ ਇੱਦਾਂ ਦੀ ਆਈ ਹੈ ਕਿ ਉਹਦੀ ਜਿਹੜੀ ਹੈ ਭਾਲ ਜਾਰੀ ਹੈਗੀ ਹੈ, ਥਾਂ ਟਿਕਾਣਿਆਂ 'ਤੇ ਛਾਪੇਮਾਰੀ ਜਿਹੜੀ ਹੈ ਟੀਮਾਂ ਬਣਾ ਕੇ ਕੀਤੀ ਜਾ ਰਹੀ ਹੈ ਤੇ ਛੇਤੀ ਗ੍ਰਿਫਤਾਰ ਕੀਤਾ ਜਾਊਗਾ।
ਇਹ ਸਥਿਤੀ ਇਸ ਪੂਰੇ ਮਾਮਲੇ ਦੀ ਬਣੀ ਹੋਈ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਜਾਂ ਓਵਰਆਲ ਜੋ ਲੋਕਾਂ ਦਾ ਪ੍ਰਤੀਕਰਮ ਹੈ, ਜੋ ਵਿਚਾਰਧਾਰਾ ਆ, ਉਹ ਹਰ ਇੱਕ ਦੀ ਪਰਸਨਲ ਹੋ ਸਕਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਇਸ ਇਸ ਕਿੱਟ ਦੇ ਵਿੱਚ ਇੱਕ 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 ਸੈਟਲਮੈਂਟ ਆਉਂਦੀ ਹੈ ਜਿੱਥੇ ਕਾਨੂੰਨ ਹੁੰਦਾ। ਕਾਨੂੰਨ ਨੂੰ ਵਿਚਾਰ ਕੇ ਚੱਲਣਾ ਬਹੁਤ ਜ਼ਰੂਰੀ ਹੈ, ਜਿਵੇਂ ਕਿ ਸੁਨੀਲ ਰੁਦਰਾ ਜੀ ਨੇ ਦੱਸਿਆ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਆਉਂਦੇ ਸਮੇਂ 'ਚ ਕੀ ਅਪਡੇਟਸ ਆਉਣਗੀਆਂ, ਦੱਸਦੇ ਰਵਾਂਗੇ। ਬਣੇ ਰਹੋ one india punjabi.